ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਸਾਰੇ ਆਪਣੇ ਘਰਾਂ ਵਿੱਚ ਖੁਸ਼ ਰਹੋ, ਹੱਸਦੇ ਵਸਦੇ ਰਹੋ। ਅੱਜ ਭੈਣੋ ਆਪਾਂ ਤੁਹਾਡੇ ਵਾਸਤੇ ਇੱਕ ਸੂਟ ਲਿਆਏ ਦਿਖਾਉਣ ਵਾਸਤੇ, ਤੇ ਆਪਾਂ machinework ਸੂਟ ਤਿਆਰ ਕੀਤੇ ਨੇ। ਹਲਕੇ ਹਲਕੇ ਵੇਲਾਂ ਪਾ ਕੇ ਜੀ ਆਪਾਂ ਆਹ ਇਹਦੇ ਘੇਰੇ ਤੇ ਵੇਲ ਆ ਜੀ, ਤੇ ਇੱਧਰ ਆਪਾਂ ਆਹ ਬਾਹਾਂ ਤੇ ਪਤਲੀਆਂ ਪਤਲੀਆਂ ਵੇਲਾਂ, ਇੱਕ ਬਾਹਾਂ ਤੇ ਹਲਕਾ ਹਲਕਾ ਬਹੁਤ ਸੋਹਣਾ ਡਿਜ਼ਾਈਨ ਹੈਗਾ, ਹਲਕਾ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ ਹੈਗਾ। ਹੁਣ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਣੇ ਹੈਗੇ। ਆਹ ਵਾਲੇ ਸੂਟ ਤੇ ਆਪਾਂ ਕੱਟ ਵਰਕ ਕੀਤਾ ਜੀ, ਇਹ ਤੇ ਵੀ ਹਲਕੀ ਜਿਹੀ ਵੇਲ ਬਣਾਈ ਹੈਗੀ। ਆਹ ਆਪਾਂ ਅਜੇ ਕੱਟ ਵਰਕ ਕੀਤਾ ਨਹੀਂ ਹੋਇਆ ਤੇ ਤੇ ਆਹ ਰੈਡੀ ਕੀਤਾ ਹੋਇਆ ਆਪਣਾ। ਇਸ ਤਰ੍ਹਾਂ ਕੱਟ ਕੱਟ ਕਰਕੇ ਆਪਾਂ ਰੈਡੀ ਕਰਤਾ ਸੂਟ। ਇੱਕ ਆਹ ਸਕੀਆਂ ਭੈਣਾਂ ਦੇ ਸੂਟ ਆ ਜੀ, ਦੋ ਸੂਟ ਆਰਡਰ ਤੇ ਤਿਆਰ ਕੀਤੇ ਨੇ ਆਪਾਂ, ਉਹਨਾਂ ਨੇ ਇੱਕੋ ਸੂਟ ਬਣਵਾਏ ਨੇ। ਇਹਦੇ ਵੀ ਬਾਹਾਂ ਤੇ ਵੇਲਾਂ ਆਈਆਂ ਤੇ ਘੇਰੇ ਤੇ ਵੇਲਾਂ ਨੇ ਮੂਹਰੇ। ਆਹ ਸੂਟ ਵੀ ਸੇਮ ਇਸੇ ਨਾਲ ਦੇ ਹੈਗਾ, ਥੋੜ੍ਹਾ ਜਿਹਾ ਕਲਰ ਦਾ ਫਰਕ ਹੈਗਾ। ਜਿਵੇਂ ਆਹ ਸੂਟ ਦਾ ਕਲਰ ਥੋੜ੍ਹਾ ਜਿਹਾ ਲਾਈਟ ਸੀਗਾ ਤੇ ਡਾਰਕ ਵੀ ਆਪਾਂ ਸ਼ੇਡ ਦੇ ਦੀ ਵੇਲ ਬਣਾਈ ਹੋਈ ਹੈ, ਤੇ ਆਹ ਡਾਰਕ ਸੀਗਾ ਤੇ ਤੇ ਲਾਈਟ ਸ਼ੇਡ ਬਣਾਏ ਹੋਏ ਨੇ। ਆਹ ਵਾਲਾ ਸੂਟ ਕਿਸੇ ਭੈਣ ਦਾ ਆਪਾਂ ਪਹਿਲਾਂ ਵਰਕ ਕੀਤਾ ਹੋਇਆ ਸੀ, ਕਿਤੋਂ ਕਰਾਇਆ ਹੋਇਆ ਸੀ ਉਹਨਾਂ ਨੇ, ਉਹ ਕਹਿੰਦੇ ਸਾਨੂੰ ਪਸੰਦ ਨਹੀਂ ਆਇਆ। ਇੱਕ ਆਪਾਂ ਆਹ ਸੂਟ ਤਿਆਰ ਕੀਤਾ ਜੀ, ਇਹ ਤੇ ਬਾਹਾਂ ਤੇ ਵੇਲ ਆ ਗਈ ਇਸ ਤਰ੍ਹਾਂ, ਘੇਰੇ ਤੇ ਵਰਕ ਹੈਗਾ ਤੇ ਬਾਜੂ ਆ ਗਈਆਂ। ਕਿਉਂਕਿ ਇਹ ਸੂਟ ਪਹਿਲਾਂ ਨਾ ਸਾਰਾ ਪੂਰਾ ਸੂਟ ਸੀਗਾ ਤੇ ਨਾ ਕਿਸੇ ਭੈਣ ਤੋਂ ਜ਼ਿਆਦਾ ਪਤਾ ਨਹੀਂ ਪਸੰਦ ਨਹੀਂ ਆਇਆ, ਵਰਕ ਖਰਾਬ ਹੋ ਗਿਆ ਸੀ ਤੇ ਉਹਨਾਂ ਨੇ ਫਿਰ ਦੁਬਾਰੇ ਸਾਥੋਂ ਵਰਕ ਕਰਵਾਇਆ ਹੈਗਾ। ਪਹਿਲਾਂ ਵਾਲਾ ਆਹ ਡਿਜ਼ਾਈਨ ਸੀ ਜੀ, ਇਹ ਕਹਿੰਦੇ ਕੱਟ ਕਰਕੇ ਅਸੀਂ ਲਾ ਦਿਆਂਗੇ ਇਹਨੂੰ, ਇੱਧਰ ਦੁਬਾਰਾ ਕੱਢ ਦਿਓ ਤੁਸੀਂ। ਅਸੀਂ ਦੁਬਾਰਾ ਵਰਕ ਕਰਕੇ ਦਿੱਤਾ ਉਹਨਾਂ ਨੂੰ। ਪਹਿਲਾਂ ਵਾਲੇ ਵਰਕ ਦੀ ਥੋੜ੍ਹੀ ਫਿਨਿਸ਼ਿੰਗ ਵੀ ਘੱਟ ਸੀਗੀ, ਸਫਾਈ ਨਹੀਂ ਸੀ ਇੰਨੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਭੈਣੋ। ਤੁਹਾਡੇ ਰਿਸਪੌਂਸ ਦੇ ਨਾਲ ਹੀ ਸਾਡੇ ਚੈਨਲ ਨੇ ਅੱਗੇ ਜਾਣਾ। ਛੇਤੀ ਹੀ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਰੱਬ ਰਾਖਾ।